ਸੀ ਐਮ ਸਾਹਿਬ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਕਹਿਣੀ ਤੇ ਕਰਨੀ ਤੇ ਕਥਨੀ ਦੇ ਨਾ ਪੂਰੇ ਨਹੀਂ ਹੁੰਦੇ। ਸਿਆਸਤ ਇੱਕ ਇਹੋ ਜਿਹਾ ਗੰਦਾ ਛੱਪੜ ਆ, ਭਾਵੇਂ ਜਿਹੜੇ ਮਰਜ਼ੀ ਵਿਅਕਤੀ ਨੂੰ ਵਿੱਚ ਤਾਂ ਘੱਲ ਦਿਓ, ਉਹ ਉੱਥੇ ਜਾ ਕੇ ਗੰਦਗੀ 'ਚ ਹੀ ਰਲ ਜਾਊਗਾ। ਝੂਠ, ਫਰੇਬ, ਡਰਾਮੇ, ਲਾਪਰਵਾਹੀ। ਪਰ ਮੀਡੀਆ ਦਾ ਯੁੱਗ ਆ, ਲੋਕ ਬੜੀ ਛੇਤੀ ਚੇਤੇ ਰੱਖਦੇ ਗੱਲ। ਜਿਵੇਂ ਤੂੰ ਗੱਲ ਕਹੀ ਵੀ ਗੱਲ ਤੁਸੀਂ ਕੀਤੀ ਨਿਊਜ਼ੀਲੈਂਡ ਦੀ, ਹੈਂ, ਤੇ ਉਦਾਹਰਨ ਦਿੱਤੀ ਵੀ ਕਿਤੇ ਵੀ ਕੋਈ ਕਰ ਸਕਦਾ ਹੈ, ਤੇ ਫਿਰ ਅੰਮ੍ਰਿਤਪਾਲ ਨੂੰ ਤੂੰ ਕਿਉਂ ਲਾ ਕੇ ਬੰਦ ਕਰ ਰੱਖਾ ਹੈ? ਕੀ ਉਹ ਅੰਮ੍ਰਿਤ ਹੀ ਛਕਾਉਂਦਾ ਸੀ? ਉਹ ਕੋਈ ਗੈਂਗਸਟਰ ਤਾਂ ਨਹੀਂ ਸੀਗਾ ਜਿਹਨੂੰ ਤੂੰ NSA ਲਾ ਕੇ ਤੇ ਧੱਕ ਕੇ ਲਾ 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 ਲਾ। ਇੱਕ ਕੇਂਦਰ ਦੀਆਂ ਜੁੱਤੀਆਂ ਤੋਂ ਡਰਦਾ ਤੂੰ ਪੰਜਾਬ ਦੇ ਲੋਕਾਂ ਦਾ ਸਤਿਆਨਾਸ਼ ਕਰੀ ਜਾਂਦਾ। ਤੂੰ ਕਿਸੇ ਖਿਡਾਰੀ ਨੂੰ ਗੈਂਗਸਟਰ ਕਹਿ ਕੇ ਗੋਲੀ ਮਰਵਾ ਦਿੰਦਾ, ਕਦੇ ਕਿਸੇ ਨੂੰ। ਕੀ ਇਹ ਪੁਲਿਸ ਸਦਾ ਤੇਰੇ ਆਖੇ ਲੱਗਦੀ ਰਹੂਗੀ? ਬਚੋ ਯਾਰ, ਤੂੰ ਵੀ ਕੁੱਜੇ 'ਚ ਪੈ ਜਾਣਾ ਹੈ ਤੇ ਸਾਰਿਆਂ ਨੇ ਇੱਕੋ ਕੁੱਜੇ 'ਚ ਹੀ ਬੰਦ ਹੋ ਜਾਣਾ ਹੈ। ਪਰ ਡਰੋ ਰੱਬ ਦੇ ਰੰਗਾਂ ਤੋਂ। ਜਿੱਥੇ ਤੂੰ ਹੋਣਾ, ਇੱਥੇ ਤੂੰ ਅੱਗੇ ਨਹੀਂ ਸੀ ਤੇ ਤੂੰ ਰਹਿਣਾ ਵੀ ਹੈ ਨਹੀਂਗਾ। ਪਰ ਗੱਲ ਤੇ ਪੂਰੇ ਉਤਰਿਆ ਕਰੋ, ਲੋਕ ਗੱਲ ਦਾ ਜਵਾਬ ਮੰਗਦੇ।
ਦੇਖੋ, ਹਰ ਇੱਕ ਨੂੰ ਆਪਣੇ ਆਪਣੇ ਧਰਮ ਦਾ ਜਿਹੜਾ ਪ੍ਰਚਾਰ ਕਰਨ ਦਾ, ਪ੍ਰਸਾਰ ਕਰਨ ਦਾ ਹੱਕ ਹੈ। ਨਿਊਜ਼ੀਲੈਂਡ ਵਰਗੇ ਕੰਟਰੀ ਤਾਂ ਬਹੁਤ ਡਿਵੈਲਪ ਕੰਟਰੀ ਨੇ ਉਹ, ਉੱਥੇ ਇਸ ਤਰ੍ਹਾਂ ਦਾ ਕੋਈ ਹੁੰਦਾ ਨਹੀਂ, ਕੋਈ ਇਸ ਤਰ੍ਹਾਂ ਦਾ ਪਹਿਲੀ ਵਾਰ ਸੁਣਿਆ। ਸੋ ਮੈਂ ਕਹਿੰਦਾ ਕਿ ਭਾਰਤ ਸਰਕਾਰ ਨੂੰ, ਕੇਂਦਰੀ ਸਰਕਾਰ ਨੂੰ ਨਿਊਜ਼ੀਲੈਂਡ ਦੀ ਸਰਕਾਰ ਨਾਲ ਗੱਲ ਕਰਕੇ ਜੇ ਕੋਈ ਥੋੜ੍ਹਾ ਬਹੁਤ, ਵੈਸੇ ਐਂਟੀ ਇਮੀਗ੍ਰੇਸ਼ਨ ਸਾਰੀ ਦੁਨੀਆ 'ਚ ਇੱਕ ਚੱਲਿਆ ਹੋਇਆ ਮਾਹੌਲ ਜਿਹਾ ਤੇ, ਪਰ ਸਾਡੀ ਜਿਹੜੀ ਕੌਮ ਹੈ ਉਹ ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ। ਦੇਖੋ, ਹਰ ਇੱਕ ਨੂੰ ਆਪਣੇ ਆਪਣੇ ਧਰਮ ਦਾ ਜਿਹੜਾ ਪ੍ਰਚਾਰ ਕਰਨ ਦਾ, ਪ੍ਰਸਾਰ ਕਰਨ ਦਾ ਹੱਕ ਹੈ। ਨਿਊਜ਼ੀਲੈਂਡ ਵਰਗੇ ਕੰਟਰੀ ਤਾਂ ਬਹੁਤ ਡਿਵੈਲਪ ਕੰਟਰੀ ਨੇ ਉਹ, ਉੱਥੇ ਇਸ ਤਰ੍ਹਾਂ ਦਾ ਕੋਈ ਹੁੰਦਾ ਨਹੀਂ, ਕੋਈ ਇਸ ਤਰ੍ਹਾਂ ਦਾ ਪਹਿਲੀ ਵਾਰ ਸੁਣਿਆ। ਸੋ ਮੈਂ ਕਹਿੰਦਾ ਕਿ ਭਾਰਤ ਸਰਕਾਰ ਨੂੰ, ਕੇਂਦਰੀ ਸਰਕਾਰ ਨੂੰ ਨਿਊਜ਼ੀਲੈਂਡ ਦੀ ਸਰਕਾਰ ਨਾਲ ਗੱਲ ਕਰਕੇ ਜੇ ਕੋਈ ਥੋੜ੍ਹਾ ਬਹੁਤ, ਵੈਸੇ ਐਂਟੀ ਇਮੀਗ੍ਰੇਸ਼ਨ ਸਾਰੀ ਦੁਨੀਆ 'ਚ ਇੱਕ ਚੱਲਿਆ ਹੋਇਆ ਮਾਹੌਲ ਜਿਹਾ ਤੇ, ਪਰ ਸਾਡੀ ਜਿਹੜੀ ਕੌਮ ਹੈ ਉਹ ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ।
ਸਲੋਗਨ ਲਿਖੇ ਉਹਨਾਂ ਨੇ ਸਰ ਕਿ ਇਹ ਨਿਊਜ਼ੀਲੈਂਡ ਹੈ, ਇੰਡੀਆ ਨਹੀਂ, ਮਤਲਬ ਕਿ।
ਹਾਲਾਂਕਿ ਨਿਊਜ਼ੀਲੈਂਡ 'ਚ ਤਾਂ ਕੋਈ ਇਦਾਂ ਦੀ ਘਟਨਾ ਵੀ ਕੋਈ ਇਸ ਤਰ੍ਹਾਂ ਦੀ ਕਦੇ ਹੋਈ ਨਹੀਂ। ਸੋ ਸ਼ਾਇਦ ਉਹ ਬਾਹਰਲੇ ਜਿਹੜੇ ਘਟਨਾਵਾਂ ਕੋਈ ਇੱਧਰ ਉੱਧਰ ਹੁੰਦੀਆਂ ਨੇ, ਉਹ ਸਾਡੇ ਨਾਲ ਲੱਗ ਜਾਂਦੀਆਂ ਨੇ, ਪਰ ਸਾਡੀ ਕੌਮ ਜਿਹੜੀ ਹੈ ਉਹ ਮਿਹਨਤੀ ਕੌਮ ਹੈ। ਜਿੱਥੇ ਜਾਂਦੇ ਆ ਉਹਨਾਂ ਦੀ ਦੇਸ਼ ਦੀ ਤਰੱਕੀ ਦੇ ਵਿੱਚ ਸਾਡਾ ਬਹੁਤ ਵੱਡਾ ਯੋਗਦਾਨ ਰਹਿੰਦਾ ਹੈ। ਤੇ ਨਹੀਂ, ਅਸੀਂ ਕੇਂਦਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਨਿਊਜ਼ੀਲੈਂਡ ਦੇ ਐਮਬੈਸਡਰ ਨੂੰ ਬੁਲਾ ਕੇ ਉਹਨਾਂ ਨੂੰ ਇਹ ਪੱਖ ਰੱਖਿਆ ਜਾਵੇ ਤੇ ਕਿ ਸਾਡੇ ਜਿਹੜੇ ਭਾਰਤੀ ਨੇ ਉਹ ਹਮੇਸ਼ਾ ਸ਼ਾਂਤੀ ਪਸੰਦ ਨੇ ਤੇ ਜਿੱਥੇ ਵੀ ਜਾਂਦੇ ਆ ਉਹ ਆਪ ਵੀ ਕਾਮਯਾਬ ਹੁੰਦੇ ਆ, ਉਸ ਖਿੱਤੇ ਨੂੰ ਵੀ, ਉਸ ਦੇਸ਼ ਨੂੰ ਵੀ ਕਾਮਯਾਬ ਕਰਨ 'ਚ ਆਪਣਾ ਯੋਗਦਾਨ ਪਾਉਂਦੇ।